ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਗੋਲ ਪਰਨੇ ਦੀ। ਜਿਹੜਾ ਆਪਣਾ ਗੋਲ ਪਰਨੇ ਦਾ ਪਹਿਲਾ ਲੜ ਲਗਾਉਣਾ, ਜਿਹੜਾ ਆਪਣਾ ਪਰਨੇ ਦਾ ਵੱਡਾ ਲੜ ਹੋਊਗਾ, ਉਸ ਲੜ ਨੂੰ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਰੈਕਟੈਂਗਲ ਸ਼ੇਪ ਬਣਾ ਕੇ ਤੇ ਉਸ ਲੜ ਨਾਲ ਸਿਰ ਕਵਰ ਕਰਕੇ ਤੇ ਉਸ ਲੜ ਦੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਉਸ ਕਾਰਨ ਉਸ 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 ਲੜ ਦੇ ਨਾਲ ਜਿਹੜਾ ਆਪਣੇ ਕੰਨ ਨੂੰ ਨੰਗੇ ਛੱਡਾਂਗੇ। ਫਿਰ ਦੂਸਰੇ ਲੜ ਦੇ ਵਿੱਚ ਵਲ ਪਾ ਕੇ ਉਸ ਲੜ ਨਾਲ ਜਿਹੜੇ ਆਪਣੇ ਕੰਨ ਹੋਣਗੇ ਆਪਾਂ ਢੱਕ ਲੈਣੇ ਹਨ। ਤੇ ਜਿਹੜਾ ਆਪਣਾ ਉੱਪਰੋਂ ਸਿਰ ਹੋਊਗਾ, ਉਹ ਵੀ ਜਿਹੜਾ ਆਪਾਂ ਹਲਕਾ ਕੱਪੜਾ ਖਿੱਚ ਕੇ ਜਿਹੜਾ ਆਪਣਾ ਸਿਰ ਉਹ ਚੰਗੀ ਚੰਗੀ ਤਰ੍ਹਾਂ ਕਵਰ ਕਰ ਲੈਣਾ। ਤੇ ਹੁਣ ਆਪਾਂ ਨੇ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਉੱਪਰੋਂ ਪੱਲਾ ਇਕੱਠਾ ਕਰਕੇ ਫਿਰ ਥੱਲਿਓਂ ਪੱਲਾ ਇਕੱਠਾ ਕਰਕੇ ਉੱਪਰ ਨੂੰ ਲੜ ਨੂੰ ਫੋਲਡ ਕਰਨਾ। ਤੇ ਹੁਣ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਪਾ ਲੈਣਾ ਜੀ ਚੰਗੀ ਤਰ੍ਹਾਂ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਇਕੱਠੇ ਕਰਕੇ ਤੇ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਣਾ ਪਹਿਲਾ ਲੜ ਸੀਗਾ, ਪਹਿਲੇ ਲੜ ਨੂੰ ਵੀ ਆਪਾਂ ਸੈੱਟ ਕਰ ਲੈਣਾ ਬਾਅਦ ਦੇ ਨਾਲ। ਲੜ ਨੂੰ ਆਪਾਂ ਜਿਹੜਾ ਹੁਣ ਚੰਗੀ ਤਰ੍ਹਾਂ ਬਾਅਦ ਨਾਲ ਸੈੱਟ ਕਰ ਲਵਾਂਗੇ। ਹੁਣ ਬਾਅਦ ਨਾਲ ਜਿਹੜੇ ਆਪਣੇ ਵਲ ਨੇ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਹਨ। ਹੁਣ ਜਿਹੜਾ ਆਪਾਂ ਨੇ ਤੀਜਾ ਲੜ ਲਗਾਵਾਂਗੇ, ਤੀਸਰੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਪਾ ਲੈਣਾ। ਵਲਾਂ ਨੂੰ ਪਾਉਣ ਤੋਂ ਬਾਅਦ ਤੇ ਲੜ ਨੂੰ ਉੱਪਰੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਜੀ। ਤੇ ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਜਿਹੜਾ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਵੀ ਚੰਗੀ ਤਰ੍ਹਾਂ ਆਪਾਂ ਜਿਹੜਾ ਸੈੱਟ ਕਰਨਾ। ਜਿਹੜਾ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਪਾ ਕੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰਨਾ। ਲੜ ਨੂੰ ਜਿਹੜਾ ਆਪਾਂ ਹੁਣ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਆਪਾਂ ਗੋਲਾਈ ਦੇ ਸ਼ੇਪ ਗੋਲਾਈ ਦੇ ਵਿੱਚ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਪਾ ਲੈਣਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਨਾ ਤੇ ਜਿਹੜਾ ਆਪਣਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਤੇ ਹੁਣ ਲੜ ਨੂੰ ਉੱਪਰੋਂ ਵੀ ਚੰਗੀ ਤਰ੍ਹਾਂ ਸੈੱਟ ਕਰਨਾ।
ਜਿਹੜੇ ਆਪਣੇ ਪਰਨੇ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰਨਾ ਜੀ। ਤੇ ਜਿਹੜਾ ਆਪਣਾ ਬਾਕੀ ਵਾਲਾ ਲੜ ਰਹਿ ਗਿਆ, ਉਸ ਲੜ ਨੂੰ ਬੈਕ ਤੇ ਦੱਬ ਦੇਣਾ ਜੀ। ਤੇ ਹੁਣ ਜਿਹੜਾ ਆਪਣਾ ਪਰਨਾ ਕੰਪਲੀਟ ਹੋ ਚੁੱਕਿਆ ਇਸ ਪਰਨੇ ਦੀ ਹੁਣ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ, ਉਹ ਆਪਾਂ ਕਰ ਲੈਣੀ ਆ। ਸਾਰੇ ਪਰਨੇ ਨੂੰ ਜਿਹੜਾ ਉੱਪਰੋਂ ਵੀ ਸੈੱਟ ਕਰਨਾ ਤੇ ਇਸ ਲੜ ਪਰਨੇ ਦੇ ਵਿੱਚ ਜਿਹੜੇ ਆਪਣੇ ਵਲ ਸੀਗੇ, ਉਹਨਾਂ ਵਲਾਂ ਨੂੰ ਵੀ ਆਪਾਂ ਸੈੱਟ ਕਰ ਲੈਣਾ। ਸਾਰੇ ਲੜਾਂ ਦੇ ਵਿੱਚ ਸਾਰੇ ਲੜਾਂ ਦੇ ਵਿੱਚ ਜਿਹੜਾ ਆਪਾਂ ਵਾਲ ਜਾਂ ਫਿਰ ਪੱਗ ਪੈਨ ਫੇਰ ਕੇ ਜਿਹੜੇ ਆਪਣੇ ਵਲ ਨੇ ਆਪਾਂ ਵਧਾ ਲੈਣੇ ਹਨ ਚੰਗੀ ਤਰ੍ਹਾਂ। ਹੁਣ ਜਿਹੜੇ ਆਪਣੇ ਵਲ ਨੇ ਉਹ ਪੱਗ ਪੈਨ ਦੇ ਨਾਲ ਸੈੱਟ ਕਰਾਂਗੇ। ਸਾਰੇ ਲੜਾਂ ਦੇ ਵਿੱਚ ਪੱਗ ਪੈਨ ਫੇਰ ਕੇ ਸਾਰੇ ਲੜਾਂ ਨੂੰ ਆਪਾਂ ਸੈੱਟ ਕਰ ਲੈਣਾ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲਾ ਗੋਲ ਪਰਨਾ ਬੰਨ੍ਹਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।